ਨਹੀਂ ਮੈਂ ਜਰਾ ਪੀ ਉੱਠਿਆ ਮੈਨੂੰ ਘੁੱਟ ਪਾਣੀ ਪੀਣਾ ਸੀ ਉੱਠ ਕੇ ਤਾਂ ਤੂੰ 1:00 ਵਜੇ ਨਾਲ ਉੱਠ ਕੇ ਲਾਲਾ ਲਾਲਾ ਕਾਤੋਂ ਕਰਤੀ ਭਾਂਡੇ ਦਾ ਤਾਂ ਫਰਕਉਂਦੀ ਜਿਹੜੀ ਸੋਈ ਚ ਜਾਦੀ ਲੈ ਭਾਂਡੇ ਸਾਲਾ ਹੁਣ ਭਾਂਡੇ ਮਸਾਈਲਣ ਤੇ ਲਾ ਦਿਆ ਕਰਾਂ ਜਾ ਕੇ ਇਹ ਤਾਂ ਆਹ ਸਾਨੂੰ ਜਨਾਨੀਆਂ ਨੂੰ ਬੜੀ ਬਿਮਾਰੀ ਆ ਇਹ ਭਾਂਡੇ ਦਾ ਤਾਂ ਹਟਕਾਉਂਦੇ ਭਾਂਡੇ ਸਾਲੇ ਫਿਰ ਗੱਤੇ ਤੇ ਲੈ ਆਉਂਦੇ ਆ ਸੀਲ ਵਾਲੇ ਛੁੱਟਦੇ ਸਾਰੇ ਭਾਂਡੇ ਦੇ ਖੜਕਣੇ ਹੀ ਆ ਜੇ ਬੰਦਾ ਜਾਊਗਾ ਉੱਠੂਗਾ ਮੈਨੂੰ ਘੁੱਟ ਪਾਣੀ ਨਹੀਂ ਪੀਣਾ ਮਰਨਾ ਹੁੰਦਾ ਐਡਾ ਕੀ ਪਾਣੀ ਪੀਣਾ ਹੋਇਆ ਘੜੀ ਮੁੜੀ ਇੱਕੋ ਵਾਰ ਪੀ ਲਿਆ ਕਰੋ ਲੈ ਇੱਕੋ ਵਾਰ ਹੀ ਉਠਿਆ ਸਾਲਾ ਮੈਂ ਜਮ ਤੇਨੂੰ ਜੋ ਡੋਂਕਾ ਲੱਗਦਾ ਉੱਠ ਕੇ ਜਦੋਂ ਮਰਜੀ ਟੀ ਲੈਣੀ ਆ ਸਾਡੇ ਆਲੀ ਤੁਹਾਨੂੰ ਬਿਮਾਰੀ ਪੈਂਦੀ ਆ ਸੋਈ ਤੱਕ ਨਹੀਂ ਜਾਣ ਦਿੰਦੀ ਆ ਤੁਸੀਂ ਕਿ ਹੌਲੀ ਹੌਲੀ ਜਾਣਾ ਨਾ ਬੰਦਾ ਸੋਈ ਚ ਜਾ ਕੇ ਭਾਂਡੇ ਕਾ ਤੇ ਫੁਰਕਾਉਂਦੇ ਜੇ ਲੈ ਹੌਲੀ ਹੌਲੀ ਮੈਂ ਚੋਰ ਆ ਮੈਂ ਵੀ ਆਪਣੇ ਘਰ 'ਚ ਹੌਲੀ ਹੌਲੀ ਤੁਰਿਆ ਫਿਰ ਤੂੰ ਰਾਤ ਉੱਠ ਕੇ ਤੇ ਮੇਰੇ ਸਿਰ 'ਚ ਡਾਂਗ ਕੱਟ ਮਾਰੇ ਤੇ ਇਹ ਕੌਣ ਹੌਲੀ ਹੌਲੀ ਤੁਰਿਆ ਫਿਰਦਾ ਉਹ ਅੱਖੜ ਕੇ ਨਾ ਮੇਰੀ ਨੀਂਦ ਖੁੱਲ ਜਾਂਦੀ ਆ ਮੈਂ ਤੜਕੇ ਉੱਠਣਾ ਵੀ ਹੁੰਦਾ ਆ ਤੜਕੇ ਤੂੰ ਬਹੁਤ ਮੁੰਚੀ ਲੱਗੀ ਥਾਣੇ 'ਚ ਤੂੰ ਜੜਾ ਡਿਊਟੀ ਜਾਣਾ ਤੜਕੇ ਤੜਕੇ ਉੱਠ ਗਿਆ ਵੀ ਤੁਸੀਂ ਆਹੀ ਹੜਾ ਹੜਾ ਹੀ ਕਰਨੀ ਹੁੰਦੀ Tá, não aprende a falar bandeira de guininha.